ਮੁੰਬਈ ਦੇ ਉਦਯੋਗਪਤੀ ਸਿੱਖਾਂ ਦੀ ਸੰਸਥਾ ਖਾਲਸਾ ਯੂਨਿਟੀ ਵੱਲੋਂ ਲੋੜਵੰਦ ਯਾਤਰੀਆਂ ਨੂੰ ਵੱਖ-ਵੱਖ ਗੁਰਧਾਮਾਂ ਦੀ ਯਾਤਰਾ ਕਰਵਾਈ ਜਾ ਰਹੀ ਹੈ, ਜਿਸ ਤਹਿਤ 300 ਤੋਂ ਵੱਧ ਯਾਤਰੀ ਮੁੰਬਈ ਤੋਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਦਰਸ਼ਨ ਦੀਦਾਰਾਂ ਲਈ ਪਹੁੰਚੇ। ਇਸ ਮੌਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਆਏ ਯਾਤਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਯਾਤਰਾ ਦੇ ਪ੍ਰਬੰਧਕਾਂ ਨੇ ਤਖਤ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕੀਤਾ। ਦੱਸ ਦਈਏ ਕਿ ਮੁੰਬਈ ਦੇ ਸਿੱਖਾਂ ਦੀ ਸੰਸਥਾ ਖਾਲਸਾ ਯੂਨਿਟੀ ਵੱਲੋਂ ਸਮਾਜ ਸੇਵਾ ਦੇ ਕਾਰਜ ਕੀਤੇ ਜਾਂਦੇ ਨੇ ਤੇ ਇਸੇ ਤਹਿਤ ਸ਼ਰਧਾਲੂਆਂ ਨੂੰ ਤਖਤ ਸਾਹਿਬ ਦੇ ਦਰਸ਼ਨ ਦਾ ਪ੍ਰਬੰਧ ਕੀਤਾ ਗਿਆ ਹੈ।
ਅਸੀਂ ਸਾਰੀ ਸੰਗਤ, 300 ਸੰਗਤ ਮੁੰਬਈ ਤੋਂ ਪਟਨਾ ਸਾਹਿਬ ਠੀਕ ਠਾਕ ਬਹੁਤ ਅੱਛੀ ਤਰ੍ਹਾਂ ਪਹੁੰਚ ਗਏ ਹਾਂ। ਵਾਹਿਗੁਰੂ ਜੀ ਮਿਹਰ ਕਰੇ। ਇਹਨਾਂ ਜਿਹੜੇ ਜਿਹਨੇ ਹਾਈ ਮੈਂਬਰਸ ਹਨ, ਇਹਨਾਂ ਨੇ ਬਹੁਤ ਅੱਛਾ ਸਪੋਰਟ ਕੀਤਾ ਸਾਨੂੰ। ਹੁਣ ਇੱਥੇ ਰਹਿਣ ਦੀ ਜਗ੍ਹਾ ਵੀ ਅਲਾਟ ਕਰ ਦਿੱਤੀ। SGPC Amritsar, chief Khalsa Diwan, Khalsa unity ਦਾ ਬਹੁਤ ਬਹੁਤ ਅਸੀਂ ਸਾਰੀ ਸੰਗਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਅੱਜ 300 ਦੇ ਉੱਪਰ ਸੰਗਤਾਂ ਬੰਬੇ ਤੋਂ ਪਟਨਾ ਸਾਹਿਬ, ਤਖਤ ਪਟਨਾ ਸਾਹਿਬ ਵਿੱਚ ਪਹੁੰਚੇ ਨੇ। ਵਾਹਿਗੁਰੂ, ਅਸੀਂ ਉਹਨਾਂ ਦੀ ਸਵਾਗਤ ਕਰਨ ਗਏ ਸਾਂ ਰੇਲਵੇ ਸਟੇਸ਼ਨ ਅਤੇ ਹੁਣ ਆ ਗਏ ਨੇ ਇੱਥੇ ਪਟਨਾ ਸਾਹਿਬ ਤਖਤ ਸਾਹਿਬ ਤੇ। ਵਾਹਿਗੁਰੂ, ਸਾਰਿਆਂ ਨੂੰ ਕਮਰੇ ਮਿਲ ਗਏ ਨੇ ਆਪਣੇ ਆਪਣੇ, ਉਹ ਆਪਣੇ ਆਪਣੇ ਕਮਰੇ ਅੰਦਰ ਚਲੇ ਗਏ ਨੇ। ਤੇ ਬਾਬਾ ਜੀ, ਟਿੰਮੀ ਵੀਰ ਜੀ, ਧਾਮ ਜੀ, ਜਸਬੀਰ ਜੀ, ਅਸੀਂ ਸਾਰਿਆਂ ਦਾ ਧੰਨਵਾਦ ਕਰਨੇ ਆ ਔਰ ਇੱਥੇ ਦੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਆਪਣੇ ਕਮਰਿਆਂ ਦੀ ਚਾਬੀ ਦੇ ਦਿੱਤੀ ਹੈ।